ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਦੇ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਹੀ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚ ਤਿੰਨ ਸੂਈਆਂ ਤੇ ਇੱਕ ਗੱਭਣ ਆ। ਅੱਜ ਮੱਝ ਕੋਈ ਨਹੀਂ ਹੈਗੀ, ਮੱਝਾਂ ਇਹ ਬਾਹਰ ਲੈਣ ਗਏ ਆ, ਪਸ਼ੂ ਮਾਲ ਲੈਣ ਗਏ ਵੀਰ ਜੀ ਹੋਣੀ ਬਾਹਰ। ਉਹਨਾਂ 'ਚੋਂ ਵੀ ਕਿਸੇ ਨੇ ਕੋਈ ਪੁੱਛਣੀ ਹੋਵੇ ਤਾਂ ਫੋਨ ਲਾ ਕੇ ਤੁਸੀਂ ਪੁੱਛ ਸਕਦੇ ਜੇ। ਅੱਜ ਭਾਜੀ ਹੋਣੀ ਆਪ ਘਰੇ ਨਹੀਂ ਆ ਤੇ ਅੱਜ ਅਸੀਂ ਡਿਟੇਲ ਜਿਹੜੀ ਇਹਨਾਂ ਦੀ ਤੁਹਾਨੂੰ ਸਾਰੀ ਦੱਸਣੀ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਤੁਹਾਨੂੰ ਕਰ ਦਈਏ ਵੀ ਜੇ ਕੋਈ ਚੀਜ਼ ਸਾਡੇ ਤੋਂ ਦੱਸਣ ਵਾਲੀ ਰਹਿ ਜੇ ਤੇ ਤੁਸੀਂ ਸਿੱਧਾ ਫੋਨ ਲਾ ਕੇ ਪੁੱਛ ਸਕਦੇ ਜੇ। ਤੇ ਬਾਕੀ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਕੇ ਖੜੋ, ਨਹੀਂ ਪਹੁੰਚ ਸਕਦੇ ਵੀਡੀਓ ਕਾਲ ਤੇ ਚਵਾ ਲਓ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਤੇ ਸਾਡੀਆਂ ਗੱਲਾਂ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਤੇ ਸ਼ੁਰੂਆਤ ਜਿਹੜੀ ਇੱਧਰੋਂ ਆਪਾਂ ਪਹਿਲੇ ਨੰਬਰ ਤੇ ਜਿਹੜੀ ਆ ਸੂਈ ਆ, ਪਹਿਲਾ ਸੂਆ ਹੀ ਸੂਈ ਆ। ਹੁਣ ਕੋਈ ਅੱਠ ਨੌ ਦਸ ਕਿਲੋ ਇੰਨਾ ਕੁ ਜਿਹੜਾ ਕਹਿੰਦੇ ਵੀ ਤਿਆਰ ਆ, ਨੌ ਦਸ ਦੇ ਲਾਗੇ ਬੰਨੇ। ਕੋਈ ਹਫ਼ਤੇ ਦੇ ਲਾਗੇ ਬੰਨੇ ਤੇ ਕੋਈ ਇੱਕ ਦੋ ਦਿਨ ਉੱਪਰ ਥੱਲੇ ਸੂਈ ਆ। ਤੇ ਹੁਣ ਜਰਾ ਤਰ੍ਹਾਂ ਕਹਿੰਦੇ ਵੀ ਚੋਣ 'ਚ ਜਿਹੜੀ ਠੰਡੀ ਸੀਲ। ਬੱਚੇ ਜਿਹੜੇ ਇਹਨਾਂ ਦੇ ਉੱਧਰ ਬੱਝੇ ਆ। ਦਸ ਬਾਰਾਂ ਲੀਟਰ ਜਿਹੜਾ ਕਹਿੰਦੇ ਕਿ ਪਹਿਲੇ ਸੂਏ, ਬਾਰਾਂ ਕੁ ਲੀਟਰ ਦਸ ਬਾਰਾਂ ਪਹਿਲੇ ਸੂਏ ਜਿਹੜਾ ਕਹਿੰਦੇ ਚਵਾਈ ਜਾਊਗੀ। ਬਾਕੀ ਤੁਸੀਂ ਆਪਣੀ ਸਮਝ ਕਰਨੀ ਆ, ਆਪਣੀ ਸਮਝ ਨਾਲ ਵੇਖਣੇ ਆ। ਤੇ ਮੁੱਲ ਜਿਹੜਾ ਇਹਦਾ ਤੀਹ ਹਜ਼ਾਰ ਚੋਂ ਜਿਹੜਾ ਕਹਿੰਦੇ ਕਿ ਮਾਣ ਤਾਨ ਕਰ ਦਾਂਗੇ। ਬਾਕੀ ਕੋਈ ਫੋਨ ਲਾਊਗਾ ਤੇ ਮਾਣ ਤਾਨ ਮੌਕੇ ਤੇ ਹੋ ਜਾਊਗਾ। ਤੇ ਹੁਣ ਆ ਜਿਹੜੀ ਆ ਚਿੱਟੀ ਵੈੜ ਆ, ਇਹ ਵੀ ਅਜੇ ਤਾਜ਼ੀ ਸੂਈ ਆ। ਇਹਦੇ ਕੋਲ ਕੋਈ ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਕਹਿੰਦੇ ਕਿ ਬੋਲਾ ਹੈਗਾ। ਪੰਦਰਾਂ ਸੋਲਾਂ ਲੀਟਰ ਜਿਹੜਾ ਕਹਿੰਦੇ ਵੀ ਇਹ ਦੁੱਧ ਕਰੀ ਜਾਊਗੀ। ਤੇ ਸੋਹਣੇ ਰੰਗ ਰੂਪ ਦੀ ਹੈ ਇਹ ਵੀ। ਸੂਆ ਇਹਦਾ ਵੀ ਪਹਿਲਾ ਹੀ ਆ, ਉਹ ਵੀ ਪਹਿਲੇ ਸੂਏ ਆ ਤੇ ਇਹ ਵੀ ਪਹਿਲੇ ਸੂਏ ਆ। ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ, ਇਹ ਵੀ ਠੰਡੀ ਸੀਲ ਆ ਪੂਰੀ। ਤੇ ਇਹਦਾ ਮੁੱਲ ਜਿਹੜਾ ਵਾ ਕਹਿੰਦੇ ਕਿ ਜਿੰਨਾ ਮਰਜ਼ੀ ਕਰ ਲਈਏ, ਪੰਤਾਲੀ ਹਜ਼ਾਰ ਤੋਂ ਜਿਹੜਾ ਕਹਿੰਦੇ ਕਿ ਮਾਣ ਤਾਨ ਕਰਾਂਗੇ। ਬਾਕੀ ਕੋਈ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਆਹ ਦੇਖ ਸਕਦੇ। ਤੇ ਹੁਣ ਇੱਕ ਆ ਵੀ ਸੂਈ ਸਵਾਈ ਆ, ਇਹਦੇ ਕੋਲ ਵੀ ਬਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਵੀ ਤਿਆਰ ਆ। ਹੈਗੀ ਜਰਸੀ ਕ੍ਰੋਸ 'ਚ ਆ, ਕੱਦ ਵੀ ਇਹਦਾ ਜਰਸੀਆਂ ਵਰਗਾ ਵਾ, ਬਹੁਤਾ ਉੱਚਾ ਕੱਦ ਨਹੀਂ ਆ, ਹਿਸਾਬ ਦਾ ਹੀ ਆ।
ਪੰਦਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਕਰੀ ਜਾਊਗੀ। ਬਾਕੀ ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਸੋਹਣੀ ਆ। ਬਾਕੀ ਇਹ ਸੂਈਆਂ ਸਵਾਈਆਂ ਵਾ, ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਲੈ ਜਾਣੀ। ਜਿਸ ਤਰ੍ਹਾਂ ਸਾਨੂੰ ਉਹਨਾਂ ਨੇ ਦੱਸਿਆ ਉਸ ਤਰ੍ਹਾਂ ਤਰ੍ਹਾਂ ਆਪਾਂ ਤੁਹਾਨੂੰ ਦੱਸਦੇ ਲੱਗੇ ਆ। ਅਸੀਂ ਕਿਸੇ ਦੀ ਆਪ ਹੱਥੀਂ ਨਹੀਂ ਚਵਾਈ ਕੀਤੀ। ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ। ਆਹ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਇਹਦਾ ਵੀ ਮੁੱਲ ਕਹਿੰਦੇ ਕਿ ਜਿੰਨਾ ਮਰਜ਼ੀ ਕਰ ਲਈਏ, ਕਹਿੰਦੇ ਕਿ ਪੈਂਤੀ ਹਜ਼ਾਰ ਚ ਮਾਨਤਾਨ ਜਿਹੜਾ ਇਹਦੇ ਕਹਿੰਦੇ ਕਰ ਦਾਂਗੇ, ਭਾਵੇਂ ਚਾਲੀ ਮੁੱਲ ਕਰ ਲਈਏ, ਕਹਿੰਦੇ ਪੈਂਤੀ ਚ ਮਾਨਤਾਨ ਕਰ। ਤੇ ਬਾਕੀ ਆ ਜਿਹੜੀਆਂ ਤਿੰਨੇ ਸੂਈਆਂ ਵਾ, ਤੇ ਹੁਣ ਇੱਕ ਆ ਗੱਭਣ ਤੁਹਾਨੂੰ ਦਿਖਾਉਣੀ ਆ, ਇਹ ਵੀ ਜਰਸੀ ਕ੍ਰੋਸ 'ਚ ਹੀ ਆ। ਤੇ ਆ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਆਜੋ ਵੀਰ ਜੀ, ਲੈ ਆਓ, ਤੋਰ ਦੋ ਇਹਨੂੰ। ਇਹ ਵੀ ਅਜੇ ਤਿਆਰ ਹੋਣੀ ਆ। ਤੇਰਾਂ ਚੌਦਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਵੀ ਕੱਢ ਸਕਦੀ ਹੈ। ਦੂਸਰਾ ਸੂਆ ਜਿਹੜਾ ਕਹਿੰਦੇ ਵੀ ਇਹਨੇ ਸੂਣਾ। ਅਜੇ ਹਵਾਨੇ 'ਚ ਢਿੱਲਾਂ ਢੁੱਲਾਂ ਚੰਗੀਆਂ ਵਾ, ਜੇ ਹਵਾਨਾ ਚੰਗਾ ਭਰੂਗੀ ਸੂਣ ਤੱਕ। ਬਾਕੀ ਗਾਂ ਵੀ ਹਵਾਨਾ ਚੰਗਾ ਭਰੰਦੀ ਆ। ਤੇ ਇਹਦਾ ਵੀ ਮੁੱਲ ਕਹਿੰਦੇ ਕਿ ਜਿੰਨਾ ਮਰਜ਼ੀ ਕਰ ਦਈਏ, ਪੈਂਤੀ ਹਜ਼ਾਰ ਚ ਮਾਨਤਾਨ ਜਿਹੜਾ ਕਹਿੰਦੇ ਵੀ ਇਹਦਾ ਕਰ ਦਾਂਗੇ। ਆ ਵੀ ਪੈਂਤੀ ਦੀ ਆ ਤੇ ਆ ਵੀ ਪੈਂਤੀ ਦੀ ਆ। ਬਾਕੀ ਜੇ ਕੋਈ ਫੋਨ ਲਾਊਗਾ ਤੇ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ। ਤੇ ਜਿਹੜੇ ਕਿਸੇ ਵੀਰ ਦੇ ਪਸੰਦ ਆਉਂਦੀ ਆ, ਫੋਨ ਕੋਈ ਵੀਰ ਜ਼ਰੂਰ ਲਾਵੇ ਤੇ ਮਾਨਤਾਨ ਮੌਕੇ ਤੇ ਹੋ ਜਾਣਗੇ। ਤੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਆਹ ਬੱਚੇ ਆ ਉਹਨਾਂ ਗਾਵਾਂ ਦੇ, ਤਾਜ਼ੇ ਬੱਚੇ ਆ ਜਿਹੜੇ ਬਿਲਕੁਲ ਆਪਾਂ ਦੇਖ ਸਕਦੇ ਆ। ਤਿੰਨ ਗਾਵਾਂ ਤੇ ਤਿੰਨ ਹੀ ਬੱਚੇ ਆ। ਤੇ ਆ ਮੱਝਾਂ ਦੇ ਬੱਚੇ, ਮੱਝਾਂ ਵਿਕੀਆਂ ਵਾ ਜਿਹੜੀਆਂ ਜਾਣ ਵਾਲੀਆਂ ਵਾ, ਉਸ ਹਿਸਾਬ ਨਾਲ ਕੋਈ ਵੇਖ ਸਕਦਾ ਜੇ ਤਾਜ਼ੇ ਬੱਚੇ ਆ ਬਿਲਕੁਲ ਸਾਰੇ।